ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਤੇ ਟਾਈਮ ਹੋ ਗਿਆ 5 ਤੇ ਮੈਂ ਬਣਾ ਰਹੀ ਹਾਂ ਚਾਹ। ਦੂਜੀ ਵਾਰ ਦੀ ਚਾਹ ਤੇ ਜਿੰਮੂ ਦੇਖੋ, ਉਹ ਪਿਆ ਬੈੱਡ ਦੇ ਕੋਲ। ਜਿਵੇਂ ਹੋ ਗਿਆ, ਦੇਖੋ, ਉਹ ਸੀ ਪਿਆ। ਲਓ ਜੀ, ਚਾਹ ਬਣ ਗਈ। ਤੁਹਾਨੂੰ ਵਧੀਆ ਚੀਜ਼ ਦਿਖਾਉਣੀ ਹੈ। ਅੱਜ ਅਸੀਂ ਉਹਦੇ 'ਚ ਲਾਇਆ ਹੋਇਆ ਹੈਗਾ ਧਨੀਆ, ਉਹਦੇ 'ਚ ਅਸੀਂ ਸਾਗ ਹੋਰ ਲਾਇਆ, ਵੱਟਾਂ ਤੇ ਮੂਲੀ। ਸਕੂਟਰ ਇੱਥੇ ਖੜਾ ਦਾ। ਆ ਦੇਖੋ ਧਨੀਆ, ਆ ਜਿਹੜੀਆਂ ਵੱਟਾਂ ਇਹਨਾਂ ਤੇ ਮੂਲੀਆਂ ਲਾਤੀਆਂ, ਉਹ ਹੈਗਾ ਆਪਣਾ ਉਹ 'ਚ ਸਾਗ, ਸਰੋਂ ਸੁੱਟਤੀ, ਉੱਪਰ ਵੀ ਬਥੇਰਾ ਲਾਇਆ ਹੋਇਆ। ਹੁਣ ਸਾਡਾ ਵਾਧੂ ਸਬਜ਼ੀ ਸਾਰੀ ਨਿਕਲ ਜਾਣੀ, A to Z। ਠੀਕ ਹੈ। ਚਾਹ ਬਣ ਗਈ। ਚਲੋ ਜੀ, ਚਾਹ ਬਣ ਗਈ, ਚਾਹ ਆਪਾਂ ਪੀਂਦੇ ਹਾਂ। ਦੂਜੀ ਵਾਰ ਹੈ, ਪਹਿਲਾਂ ਬਣਾਈ 3 ਵਜੇ। ਚਾਹ ਜੀ ਨੂੰ ਫਿਰ ਜੀ ਕਰਿਆ ਸੀਗਾ। ਹੁਣ ਮਾੜਾ ਜਿਹਾ ਮਾੜਾ ਜਿਹਾ ਮੌਸਮ ਠੰਡਾ ਹੋਇਆ। ਗਰਮੀ ਤਾਂ ਬਹੁਤ ਹੈ ਵੈਸੇ, ਮੈਨੂੰ ਤਾਂ ਬਹੁਤ ਲੱਗਦੀ ਹੈ ਗਰਮੀ, ਸਰਦਾਰ ਜੀ ਨੂੰ ਵੀ ਲੱਗਦੀ ਹੈ, ਕਿਉਂਕਿ ਇਹਨਾਂ ਦੀ ਦਵਾਈਆਂ ਦੀਆਂ ਬਹੁਤ ਸਟਰੋਂਗ ਚੱਲ ਰਹੀਆਂ ਨਾ। ਤੇ ਹੁਣ ਅਸੀਂ ਇਹਨਾਂ ਨੂੰ ਦਿਖਾਉਣ ਜਾਵਾਂਗੇ 2 ਜਾਂ 3 ਤਰੀਕ ਨੂੰ, ਗੜਗਾਉਂ ਜਾਵਾਂਗੇ, ਮੰਤਰਾ ਹਸਪੀਟਲ ਆ। ਉੱਥੇ ਜਾ ਕੇ, ਉੱਥੇ ਕਹਿੰਦੇ ਜਾ ਕੇ ਅਪਾਇੰਟਮੈਂਟ ਦੇਣਗੇ ਉਹ, ਉੱਥੇ ਅਪਾਇੰਟਮੈਂਟ ਲੈਣੀ ਪੈਣੀ ਆ। ਹਫ਼ਤਾ 10 ਦਿਨ ਸਾਡੇ ਲੱਗ ਜਾਣੇ, ਫਿਰ ਅਸੀਂ ਹਫ਼ਤਾ 10 ਦਿਨ ਉੱਥੇ ਰਵਾਂਗੇ ਤੇ ਜਿੰਮੀ ਨੂੰ ਛੱਡਾਂਗੇ ਕਿਤੇ। ਅਸੀਂ 2 ਜਾਂ 3 ਤਰੀਕ ਨੂੰ ਜਾਵਾਂਗੇ ਉੱਥੇ ਦਿਖਾਉਣ, ਕਿਉਂਕਿ ਪ੍ਰੋਬਲਮ ਕਾਫੀ ਆ ਬਾਂਹ ਦੇ ਵਿੱਚ ਨਾ, ਦਰਦ ਹੋ ਰਿਹਾ। ਜਿੱਧਰਲੇ ਪਾਸੇ ਪਹਿਲਾਂ ਅਧਰੰਗ ਹੋਇਆ ਸੀ ਉੱਧਰਲੀ ਸਾਈਡ, ਹੁਣ ਤਾਂ ਦੂਜੀ ਸਾਈਡ ਸਟੰਟ ਪਾਇਆ ਹੋਇਆ ਅਟੈਕ ਵਾਲਾ। ਤੇ ਉਹ ਇਹਨਾਂ ਦੇ ਨਾ ਉਹਦੇ 'ਚ ਵੀ ਉਹ ਆਪਣਾ ਪ੍ਰੋਬਲਮ ਹੈ, ਵਲਵ 'ਚ ਵੀ। ਉਹ ਸਾਰਾ ਕਹਿੰਦੇ ਉੱਥੇ ਦਿਖਾਓ ਤੁਸੀਂ। ਵੈਸੇ ਤਾਂ ਡਾਕਟਰ ਬਹੁਤ ਸਿਆਣਾ ਇਹਨੇ ਜਦੋਂ ਜਾਨ ਬਚਾਤੀ ਹੈ ਨਾ, ਪਰ ਫਿਰ ਵੀ ਅਸੀਂ ਕਿਹਾ ਵੈਸੇ ਹੀ ਇੱਕ ਵਾਰੀ ਦਿਖਾ ਆਉਂਦੇ ਹਾਂ। ਇਹਨਾਂ ਦਾ ਡੀਓ ਆ, ਉਹਦੇ ਫਾਦਰ ਇਨ ਲਾ ਨੂੰ ਸੀ, ਉਹ ਦਿਖਾ ਕੇ ਆਏ ਉੱਥੇ, ਕਹਿੰਦੇ ਇੱਕ ਵਾਰੀ ਦਿਖਾ ਲਓ। ਲਓ ਜੀ, ਆਪਾਂ ਪਾਉਂਦੇ ਚਾਹ।
ਥੋੜ੍ਹੀ ਥੋੜ੍ਹੀ ਪੀਣੀ ਆ ਚਾਹ, ਕਿਹੜਾ ਬਾਹਲੀ ਪੀਣੀ ਨਾ। ਮੈਂ ਦੁੱਧ ਦੀ ਸਬਜ਼ੀ ਬਣਾਉਣੀ ਆ। ਦੋ ਪਿਆਜ਼, ਇੱਕ ਆਲੂ, ਹਰੀਆਂ ਮਿਰਚਾਂ, ਅਦਰਕ, ਲਸਣ, ਫਿਰ ਮਲਾਈ, ਫਿਰ ਥੋੜ੍ਹਾ ਜਿਹਾ ਦੁੱਧ, ਤੇ ਇੰਨੀ ਸਵਾਦ ਬਣ, ਦੇਖਣ 'ਚ ਵੀ ਬਾਹਲੀ ਸੋਹਣੀ ਲੱਗਦੀ ਹੈ। ਜੀ ਮੈਂ ਤਾਂ ਬਹੁਤ ਡਰਦਾ ਪਟਾਕਿਆਂ ਤੋਂ। ਲਓ ਸਬਜ਼ੀ। ਵੀਨਾ ਆਈ ਪੇਕਿਆਂ ਤੋਂ। ਵੀਨਾ, ਕੀ ਖਾਧਾ ਫਿਰ ਉੱਥੇ? ਕੱਦੂ ਘਰੇ ਲੱਗੇ ਸੀ?
ਹਾਂ।
ਕੋਈ ਸਬਜ਼ੀ ਸੁਬਜ਼ੀ ਨਹੀਂ ਭੇਜੀ ਉਹਨਾਂ ਨੇ?
ਭੇਜੀ ਆ, ਦੇ ਕੇ ਜਾਂਦੀ ਹਾਂ।
ਕੀ ਸੀ?
ਕੱਦੂ, ਪਤੌੜ।
ਸਾਗ ਨਹੀਂ ਹੋਇਆ ਹੋਣਾ ਹਜੇ, ਹਨਾ?
ਕੀ ਹੋਇਆ? ਹਾਂ।
ਅੱਖਾਂ ਪਹਿਲਾਂ ਕਹੀ ਜਾਂਦੇ, ਕਹਿੰਦਾ ਜੇ ਸਾਗ ਹੋ ਗਿਆ ਨਾ ਤਾਂ ਜ਼ਰੂਰ ਭੇਜਣਗੇ। ਮੈਂ ਕਿਹਾ ਅੱਛਾ।
ਮੈਂ ਕਿਹਾ ਪਤੌੜ ਮੈਨੂੰ ਆਏ ਸੀ ਮੇਰੇ ਤੇਜ਼ਾਬ ਬਣ ਜੂਗਾ ਜੀ। ਪਾਣੀ ਵਧੀਆ, ਨਾਲੇ ਕਹਿੰਦਾ ਜੀ ਤੇਲ ਘਰ ਦਾ ਹੈ।
ਘਰ ਦਾ ਤੇਲ।
ਕੱਦੂ ਦਾ ਰਾਇਤਾ ਪਾਇਆ ਸੀ।
ਆਇਆ ਮਹਾ ਆਈਟਮਾਂ ਤਾਂ ਇੰਨੀਆਂ ਵਿਆਹ 'ਚ ਵੀ ਨਹੀਂ ਹੁੰਦੀਆਂ, ਉਹ ਕਿਤੇ।
ਫਿਰ ਤੇ ਹੁਣ ਵੱਡਾ ਵੀ ਹੋ ਗਿਆ ਨਾ, ਸਿਆਣਾ, ਉਹਨੂੰ ਐਂ ਪਤਾ ਲੱਗ ਗਿਆ ਵੀ ਸਿਆਣਾ ਹੋ ਗਿਆ। ਇੱਕ ਸੂਟ ਲਿਆ ਸੀ ਰਾਸ਼ੀਆ ਤੋਂ, ਦੋ ਲਏ ਸੀਗੇ। ਤੇ ਰਾਸ਼ੀ ਨਹੀਂ ਹੁੰਦੇ ਜਿਹੜੇ ਆਹ ਕਸ਼ਮੀਰੀ, ਕਸ਼ਮੀਰੀ ਰਾਸ਼ੀ ਕਹਿੰਦੇ ਹੁੰਦੇ ਅਸੀਂ ਉਹਨੂੰ, ਉਹਨਾਂ ਤੋਂ ਲਿਆ ਸੀ। ਦੇਖੋ, ਤੇ ਸੂਟ ਬਹੁਤ ਸੋਹਣਾ ਇਹ, ਰੰਗ ਬਹੁਤ ਪਿਆਰਾ ਪਿਆਰਾ। ਇਹ ਮੈਂ ਸਮਾਉਣਾ ਦਿੱਤਾ ਸੀ। ਉਹ ਨਾ ਜਿਹੜੀ ਕੁੜੀ ਸਿਉਂਦੀ ਇੱਥੇ, ਉਹ ਪਹਿਲਾਂ ਕਹਿ ਦਿੰਦੀ ਹੁੰਦੀ ਵੀ ਪਹਿਲਾਂ ਪਾ ਕੇ ਦੇਖ ਲੈ, ਮੇਰੇ ਹੱਥ ਕਿੰਨੇ ਪੀਲੇ ਪੀਲੇ ਲੱਗਦੇ। ਤੇ ਗਲੇ ਇੰਨਾ ਕੁ ਬਚਿਆ, ਇੰਨਾ ਕੁ ਸੀ। ਤੇ ਉਹ ਕਹਿੰਦੀ ਸੀ ਪਾ ਕੇ ਦੇਖ ਲਓ, ਕਹਿੰਦੀ ਫਿਰ ਤਰਪਾਈ ਕਰੂੰਗੀ ਮੈਂ। ਫਿਰ ਤਰਪਾਈ ਕਿਸੇ ਤੋਂ ਕਰਾਉਂਦੀ, ਕੱਚਾ ਕੇਰਾਂ ਉਹ ਕਰਤਾ ਨਾ। ਤੇ ਇੱਕ ਸੂਟ ਹੋਰ ਆ, ਉਹਦੇ ਨਾਲ, ਇਹਦੇ ਨਾਲ ਸਟੋਲ ਆ, ਉਹਦੇ ਨਾਲ ਥੋੜ੍ਹਾ ਜਿਹਾ ਵੱਡਾ ਸਟੋਲ ਸ਼ੋਲ, ਉਹ ਜਦੋਂ ਆ ਗਿਆ ਦਿਖਾਵਾਂਗੇ। ਤੇ ਇਹ ਠੀਕ ਹੈ, ਨਾ ਬਾਹਲਾ ਭਾਰਾ ਤੇ ਨਾ ਬਾਹਲਾ ਹਲਕਾ, ਵਧੀਆ ਵਾ, ਸਰਦੀਆਂ 'ਚ ਵਧੀਆ ਪਾਉਣ ਵਾਲਾ। ਜਿਮੀ ਨਾ ਕਦੋਂ ਦੀ ਤਾਂਘਦੀ ਸੀ ਉੱਪਰ ਜਾਣ ਨੂੰ, ਤੇ ਮੈਂ ਨਾ ਉਹਨੂੰ, ਇਕਬਾਲ ਆ ਮੁੰਡਾ, ਉਹਨੂੰ ਮੈਂ ਆਵਾਜ਼ ਮਾਰਤੀ, ਮੈਂ ਕਿਹਾ ਵੀ ਇਹਨੂੰ ਉਹ ਕਰ, ਵੀ ਇਹਨੂੰ ਆਵਾਜ਼ ਮਾਰ ਲੈ, ਬਾਹਲਾ ਕਰਦੀ ਉਹਦਾ। ਤੇ ਚਲੀ ਗਈ ਉੱਪਰ ਜਦੋਂ ਉਹਨੇ ਮਾੜੀ ਜਿਹੀ ਆਵਾਜ਼ ਮਾਰੀ। ਦੀਵੇ ਆ ਪਏ ਆ। ਦੋ ਤਾਂ ਜਿੰਮੀ ਖਾ ਗਈ। ਦੇਖੋ, ਮੇਰੇ ਅੱਜ ਨਾ ਜਿਵੇਂ ਵਿਆਹ ਸ਼ਾਦੀ ਵਾਲੇ ਭਾਂਡੇ ਹੁੰਦੇ, ਮੈਂ ਤਾਂ ਇੰਨੇ ਭਾਂਡੇ ਕਦੇ ਜੁੜਨ ਨਹੀਂ ਦਿੱਤੇ, ਤੇ ਅੱਜ ਪਤਾ ਨਹੀਂ ਕਿਵੇਂ ਜੁੜ ਗਏ, ਮੈਂ ਧਿਆਨ ਹੀ ਨਹੀਂ ਦਿੱਤਾ। ਅਸਲ 'ਚ ਪਤਾ ਕਿਵੇਂ ਜੁੜੇ ਆ? ਮੈਂ ਨਾ ਉਹ ਦੁਪਹਿਰੇ ਚਾਹ ਦੇ ਵੀ ਮਾਂਜੇ, ਇੱਕ ਥੱਲੇ ਪਈ ਆ ਦੁੱਧ ਵਾਲੀ ਢੋਲੀ, ਉਹਦੇ ਕਰਕੇ ਉੱਚੇ ਜਿਹੇ ਲੱਗਦੇ ਆ। ਆਹ ਹਜੇ ਪਈ ਆ, ਪੌਣੇ ਧੋਣ ਵਾਲੇ ਹੋ ਗਏ। ਲਓ ਜੀ, ਪਹਿਲਾਂ ਮੈਂ ਭਾਂਡੇ ਮਾਂਜਾਂ, ਬਾਕੀ ਕੰਮ ਬਾਅਦ 'ਚ।
ਹਰਜੋਤ ਹੁਣੀ ਗਏ ਸੀ ਅੱਜ ਨਾਨਕੇ, ਕੱਦੂ ਲਿਆਏ ਉੱਥੋਂ ਘਰ ਦਾ। ਹੁਣ ਤਾਂ ਕੱਦੂ ਖਾਣ ਨੂੰ ਜੀ ਨਹੀਂ ਕਰਦਾ, ਪਤਾ ਨਹੀਂ ਕਿਉਂ, ਮੇਰਾ ਤਾਂ ਨਹੀਂ ਕਰਦਾ ਜਮਾਂ ਵੀ, ਪਰ ਐਂ ਘਰ ਦਾ ਵਧੀਆ ਬਣਦਾ। ਭਾਂਡੇ ਵਾਲਾ ਆਪਾਂ ਫਰੀ, ਸਾਰੇ ਭਾਂਡੇ ਮਾਂਜਤੇ, ਢੋਲੀ ਰਹਿ ਗਈ ਆ ਦੁੱਧ ਵਾਲੀ। ਚਲੋ ਜੀ, ਹੁਣ ਜਦੋਂ ਦੁੱਧ ਗਰਮ ਕਰਾਂਗੇ ਨਾ, ਦੁੱਧ ਵਾਲੇ ਭਾਂਡੇ ਦੇ ਨਾਲ ਮਾਂਜ ਦਾਂਗੇ। ਹੁਣ ਆਪਾਂ ਫਰੀ ਹਾਂ, ਸੱਚ ਆਹ ਵੀ ਰਹਿ ਗਿਆ। ਚੱਲ ਕੋਈ ਉਹ ਮਾਂਜ ਥੋੜ੍ਹੇ ਹੀ। ਨਹੀਂ ਤੋਂ ਬਾਅਦ ਜਾਗ ਲਾ ਕੇ ਨਾ ਫਿਰ ਦੁੱਧ ਗਰਮ ਕਰਾਂਗੇ। ਵੈਸੇ ਤਾਂ ਸਰਦਾਰ ਜੀ ਨੇ ਦੁੱਧ ਬੰਦ ਕਰਾਇਆ ਹੋਇਆ ਡਾਕਟਰ ਨੇ, ਤੇ ਪਰ ਫਿਰ ਵੀ ਕਹਿ ਦਈਦਾ ਵੀ ਚੱਲ, ਉਹ ਕਹਿੰਦੇ ਸੀ ਅੱਧਾ ਗਲਾਸ ਦੇ ਦਿਆ ਕਰੋ, ਕਿਉਂਕਿ ਵੀਕਨੈਸ ਬਾਹਲੀ ਆਈ ਪਈ ਹੈ, ਤਾਂ ਕਰਕੇ। ਤੇ ਲੜੀਆਂ ਇਹਨਾਂ ਨੇ ਫਿਰ ਅੱਜ ਜਗਾ, ਇਹਨਾਂ ਨੇ ਨਹੀਂ ਜਗਾਈਆਂ, ਇਹਨਾਂ ਨੇ ਜਗਾਤੀਆਂ ਸਾਹਮਣੇ, ਇਹਨਾਂ ਨੇ ਜਗਾਈਆਂ ਨਹੀਂ। ਚਲ ਆਹ ਨਾ ਇੱਥੋਂ ਦੀ ਜਿੰਮੀ ਵੜ ਜਾਂਦੀ ਵਿੱਚ ਦੀ ਸਾਡਾ। ਉਧਰ ਵਾਸਤੇ, ਉਹਦੇ ਵਾਸਤੇ ਜਗ੍ਹਾ ਛੱਡੀ ਹੋਈ ਹੈ ਵੀ ਤੁਰਨ ਫਿਰਨ ਨੂੰ, ਤੇ ਇੱਧਰ ਦੀ ਆ ਕੇ ਇੱਥੇ ਵੜ ਜਾਂਦੀ ਆ। ਅੱਜ ਇਹ 'ਚ ਪੇੜਾ ਹੀ ਪੇੜਾ ਕਰ ਗਈ। ਚਲੋ ਜੀ, ਵੀਡੀਓ ਵਧੀਆ ਲੱਗੀ ਹੋਵੇ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਜੀ।